ਤੇ ਮੂਹਰੇ ਚੇਤਾਵਨੀ ਦੇਣ ਵਾਸਤੇ ਸੰਯੁਕਤ ਮੋਰਚੇ ਦੀਆਂ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਦੇ ਪਿੰਡਾਂ ਤੋਂ ਆਏ ਭੈਣਾਂ ਤੇ ਭਰਾਵੋ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਅਖਬਾਰਾਂ 'ਚ ਵੀ ਆ ਚੁੱਕਿਆ ਹੈ ਕਿ ਅਸੀਂ ਜਿਹੜਾ ਦਿੱਲੀ ਮੋਰਚਾ ਲੜਿਆ ਤੇ ਜਿੱਤਿਆ, ਉਹਦਾ ਜਿਹੜਾ ਬਕਾਇਆ ਹੈ, ਕੋਈ ਸਾਡੇ ਨਾਲ ਸਰਕਾਰ ਨੇ ਵਾਅਦੇ ਕੀਤੇ ਸੀ ਵੀ ਅਸੀਂ ਤੁਹਾਡੇ ਪੂਰੇ ਕਰਾਂਗੇ ਲਿਖਤੀ। ਕੇਂਦਰ ਦੀ ਸਰਕਾਰ ਉਹਦੇ ਤੋਂ ਭੱਜ ਗਈ, ਭੱਜੀ ਨਹੀਂ ਗਈ, ਬੈਕ ਗੇਅਰ ਲਾਇਆ। ਬੈਕ ਗੇਅਰ ਮੈਂ ਤਾਂ ਇਹ ਕਹੂੰਗਾ ਕਿਵੇਂ ਲਾਇਆ? ਅਸੀਂ ਮੋਟੇ ਤੌਰ ਤੇ ਇੱਥੇ ਤਿੰਨ ਕਾਨੂੰਨ ਵਾਪਸ ਕਰਾ ਕੇ ਆਏ ਹਾਂ, ਇੱਕ ਮੰਡੀਆਂ ਵਾਲਾ, ਇੱਕ ਜ਼ਮੀਨ ਵਾਲਾ ਤੇ ਇੱਕ ਜਿਹੜਾ ਚੀਜ਼ਾਂ ਦਾ ਸਰਪਲਸ ਵਪਾਰੀ ਕਰਦੇ ਸੀ ਉਹ, ਤੇ ਇੱਕ ਬਿਜਲੀ ਵਾਲਾ। ਤੇ ਜਦੋਂ ਉਧਰ ਅਸੀਂ ਨਿਗਾਹ ਮਾਰਦੇ ਹਾਂ ਇਹਦੇ ਤੇ, ਤਾਂ ਅਸੀਂ ਵੇਖਦੇ ਹਾਂ ਉਹ ਗੱਲ ਪੰਜਾਬ ਸਰਕਾਰ ਨਾਲ ਵੀ ਰਲਦੀ ਮਿਲਦੀ ਹੈ ਕਿ ਪਿਛਲੇ ਸਮੇਂ ਦੇ ਅੰਦਰ ਪੰਜਾਬ ਦੀ ਸਰਕਾਰ ਨੇ ਜਿਹੜੇ ਚਾਰ ਸ਼ੈਲੋ ਸੀ, ਉਹਨਾਂ ਨੂੰ ਪਿਛਲੇ ਸਮੇਂ ਮੰਡੀਆਂ ਦਾ ਅਧਿਕਾਰ ਦਿੱਤਾ ਕਿ ਜੇ ਉੱਥੇ ਕੋਈ ਕਿਸਾਨ ਫਸਲ ਫੜਦਾ ਤਾਂ ਉਹਨੂੰ ਮੰਡੀ ਵਰਗੀ ਸਹੂਲਤ ਮਿਲੇਗੀ। ਜੇ ਕਿਸਾਨ ਮੋਰਚੇ ਨੇ ਰੌਲਾ ਪਾਇਆ, ਫਿਰ ਉਹ ਗੱਲ ਵਾਪਸ ਹੋਈ। ਉਸ ਤੋਂ ਅਗਲੀ ਗੱਲ, ਚਾਰ ਸ਼ੈਲੋ ਪੰਜਾਬ ਦੇ ਅੰਦਰ ਚੱਲ ਰਹੇ ਹੈ। ਅਸੀਂ ਮੰਡੀਆਂ ਬਰਕਰਾਰ ਰੱਖਣ ਵਾਸਤੇ ਤੇ ਹਿੰਦੁਸਤਾਨ ਦੇ ਅੰਦਰ ਛੱਬੀ ਹਜ਼ਾਰ ਹੋਰ ਮੰਡੀਆਂ ਦੀ ਮੰਗ ਕਰਦੇ ਹਾਂ, ਲੇਕਿਨ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਛੱਬੀ ਸ਼ੈਲੋ ਦੀ ਹੋਰ ਮਨਜ਼ੂਰੀ ਦੇ ਚੁੱਕੀ ਹੈ। ਮਿੱਤਰੋ, ਜੇ ਤੀਹ ਸ਼ੈਲੋ ਪੰਜਾਬ ਦੇ ਅੰਦਰ ਲੱਗ ਗਏ ਤੇ ਤੁਹਾਡੇ ਵਾਲੀਆਂ ਮੰਡੀਆਂ ਦਾ ਕੀ ਹਾਲ ਹੋਣਾ ਤੇ ਕਿਸਾਨੀ ਦਾ ਕੀ ਹਾਲ ਹੋਣਾ ਹੈ? ਉਦੋਂ ਅੱਗੇ ਅੱਜ ਦੀ ਜੇ ਤਾਜ਼ੀ ਘਟਨਾ ਜਿਹੜੀ ਇਸ ਵੇਲੇ ਦੀ, ਆਹ ਸੀਜ਼ਨ ਦੀ, ਕੇਂਦਰ ਦੀ ਤੇ ਪੰਜਾਬ ਦੀ ਮਾੜੀ ਨੀਤੀ ਦੇ ਨਾਲ ਕਿਸਾਨ ਨੂੰ ਚਾਰ ਚੁਫੇਰੇ ਤੋਂ ਰਗੜਾ ਲੱਗਿਆ। ਮੈਂ ਪਹਿਲਾਂ ਕਿਸਾਨ ਦੀ ਗੱਲ ਕਰੂੰਗਾ, ਫਿਰ ਸੈਕਟਰੀ ਸਾਹਿਬ ਦੇ ਕਹਿਣ ਦਾ ਮਜ਼ਦੂਰਾਂ ਦੀ ਵੀ ਕਰਾਂਗੇ। ਪਰਾਲੀ ਨੂੰ ਅੱਗ ਨਹੀਂ ਲਾਉਣ ਦੇ ਰਹੇ। ਪਹਿਲੀਆਂ ਵੀ ਸਰਕਾਰਾਂ ਆਈਆਂ, ਇੰਨਾ ਕਸ ਕਿਸੇ ਨੇ ਨਹੀਂ ਸੀ ਕੀਤਾ। ਪਰਾਲੀ ਦਾ ਧੂੰਆਂ ਅੱਠ ਪਰਸੈਂਟ ਹੈ, ਬਾਨਵੇਂ ਪਰਸੈਂਟ ਦੂਜਾ, ਦਿੱਲੀ ਨੂੰ ਬਾਨਵੇਂ ਪਰਸੈਂਟ ਕੁਝ ਨਹੀਂ ਕਹਿਣਾ, ਅੱਠ ਪਰਸੈਂਟ ਜਿਹੜਾ ਕਿਸਾਨ ਆਪਦੇ ਖੇਤ 'ਚ।
ਬੈਠਾ ਚਲਾਉਂਦਾ, ਉਹਦੇ ਪਰਿਵਾਰ ਨੂੰ ਧੂੰਆਂ ਚੜ੍ਹਦਾ ਨਹੀਂ ਤੇ ਮੋਦੀ ਹਰਿਆਣਾ ਨੂੰ ਦਿੱਲੀ ਵਿੱਚ ਚੜ੍ਹਦਾ। ਸੁਪਰੀਮ ਕੋਰਟ ਕਹਿੰਦੀ ਹੈ ਕਿ ਅੱਠ ਪਰਸੈਂਟ ਧੂੰਆਂ ਜਿਹੜਾ ਇਹ ਕੋਈ ਬੜਾ ਨੁਕਸਾਨ ਨਹੀਂ ਕਰਦਾ ਦਿੱਲੀ ਦਾ, ਲੇਕਿਨ ਦੂਜੇ ਪਾਸੇ ਜਦੋਂ ਮੋਦੀ ਹੋਰਾਂ ਦਾ ਪ੍ਰੈਸ਼ਰ ਪੈਂਦਾ ਹੈ ਤੇ ਉਹੀ ਸੁਪਰੀਮ ਕੋਰਟ ਪੰਜਾਬ ਸਰਕਾਰ ਨੂੰ ਕਹਿੰਦੀ ਹੈ ਕਿ ਜਿਹੜੇ ਕਿਸਾਨ ਅੱਗ ਲਾਉਣਗੇ, ਉਸ ਇਲਾਕੇ ਦੇ ਡੀਸੀ ਤੇ ਐਸਐਸਪੀਆਂ ਤੇ ਪਰਚੇ ਦਰਜ ਕੀਤੇ ਜਾਣਗੇ। ਉਸ ਤੋਂ ਅੱਗੇ ਡੀਏਪੀ ਦਾ ਮਸਲਾ ਹੈ। ਹਿੰਦੁਸਤਾਨ ਦੇ ਅੰਦਰ ਡੀਏਪੀ ਦਾ ਕਾਲ ਪੈ ਗਿਆ। ਅੱਜ ਡੀਏਪੀ ਦੇ ਟਰੱਕਾਂ ਦੇ ਟਰੱਕ ਆ ਰਹੇ ਹੈ। ਪੰਜਾਬ ਦੀ ਤੇ ਹਿੰਦੁਸਤਾਨ ਦੀ ਕਿਸਾਨੀ ਜਿਹੜੀ ਸਾਰੀ ਦੁਨੀਆ ਦਾ ਢਿੱਡ ਭਰਦੀ ਹੈ, ਤੇ ਉਹਦੇ ਨਾਲ ਇਹ ਹਾਲ ਹੋ ਰਿਹਾ ਹੈ, ਕਿਸਾਨ ਨੂੰ ਅੱਗ ਨਹੀਂ ਲਾਉਣ ਦਿੱਤੀ ਜਾ ਰਹੀ, ਫਸਲ ਬੀਜਣ ਵਾਸਤੇ ਡੀਏਪੀ ਨਹੀਂ ਮਿਲ ਰਿਹਾ ਤੇ ਮੰਡੀਆਂ ਦੇ ਅੰਦਰ ਝੋਨੇ ਦੇ ਵਿੱਚ ਸਾਨੂੰ ਰੋਲਿਆ ਜਾ ਰਿਹਾ ਹੈ। ਅੱਜ ਜਦੋਂ ਅਸੀਂ ਸੜਕਾਂ ਬੰਦ ਕੀਤੀਆਂ ਨਾ, ਉਸ ਵੇਲੇ ਆੜ੍ਹਤੀਏ ਵੀ ਆ ਕੇ ਸਟੇਜ ਤੇ ਗੱਲ ਬੋਲਿਆ, ਝੋਨਾ ਵਿਕੀ ਨਹੀਂ ਸੀ ਰਿਹਾ ਕਿ ਚੌਦਾਂ ਚੌਦਾਂ ਮੋਚਰ, ਪੰਦਰਾਂ ਪੰਦਰਾਂ ਮੋਚਰ ਤੇ ਸਤਾਰਾਂ ਮੋਚਰ ਵਾਲੇ ਝੋਨੇ ਨੂੰ ਬੋਲੀ ਨਹੀਂ ਸੀ ਲੱਗ ਰਹੀ। ਜੇ ਤੁਸੀਂ ਪਿਛਲੇ ਦਸ ਬਾਰਾਂ ਸਾਲ ਦੀ ਗਿਣਤੀ ਕਰੋ ਤਾਂ ਬਾਈ ਤੇਈ ਮੋਚਰ ਵਾਲਾ ਝੋਨਾ ਆਮੋ ਆਮ ਵਿਕਦਾ ਸੀ। ਇਹ ਸਾਡਾ ਸਕਰੂ ਟਾਈਟ ਕਰੀ ਜਾ ਰਹੇ ਹੈ ਕਿ ਸ਼ੈਲਰਾਂ ਵਾਲੇ ਮੰਡੀ ਦੇ ਵਿੱਚੋਂ ਕਿਸਾਨ ਦੀ ਟਰਾਲੀ ਚੋਂ ਨਿਕਲਦਾ ਝੋਨਾ ਇਹਨਾਂ ਦੇ ਸ਼ੈਲਰ ਦੇ ਵਿੱਚ ਸਿੱਧਾ ਪਵੇ, ਜਿਹੜਾ ਇਹ ਅੱਗੇ ਉੱਥੇ ਢੇਰੀ ਕਰਕੇ ਸਾਫ਼ ਕਰਦੇ ਸੀ, ਉਹ ਨਾ ਕੀਤਾ ਜਾਵੇ। ਇਸੇ ਤਰ੍ਹਾਂ ਮਜ਼ਦੂਰਾਂ ਦੀਆਂ ਗੱਲਾਂ ਨੇ। ਮਜ਼ਦੂਰਾਂ ਦਾ ਮਸਲਾ ਹੈ, ਹਿੰਦੁਸਤਾਨ ਦੇ ਅੰਦਰ ਜਿੰਨੇ ਖੇਤ ਮਜ਼ਦੂਰ ਹੈ, ਮਸ਼ੀਨਰੀ ਨੇ ਤੇ ਰਸਾਇਣਕ ਖਾਦਾਂ ਨੇ ਤੇ ਦਵਾਈਆਂ ਨੇ ਉਹ ਬਿਲਕੁਲ ਵਿਹਲੇ ਕਰਤੇ। ਦਿਹਾੜੀ ਉਹਨਾਂ ਵਾਸਤੇ ਹੈ ਨਹੀਂ। ਨਰੇਗਾ ਉਹਦੇ ਵਾਸਤੇ ਇੱਕ ਕਾਨੂੰਨ ਉੱਨੀ ਸੌ ਪੰਜ ਦੇ ਵਿੱਚ ਲਾਗੂ ਕਰਾਇਆ ਗਿਆ ਸੀ। ਉਸ ਵੇਲੇ ਕਮਿਊਨਿਸਟਾਂ ਦਾ ਮਨਮੋਹਨ ਸਿੰਘ ਦੇ ਉੱਤੇ ਦਬਾਅ ਸੀ ਤੇ ਉਹ ਅੱਜ ਉਸ ਨੂੰ ਹੌਲੀ ਹੌਲੀ ਖੋਲਿਆ ਜਾ ਰਿਹਾ ਹੈ। ਜਿੱਥੇ ਇੱਕ ਲੱਖ ਇੱਕ ਅਰਬ ਤੋਂ ਉੱਪਰ ਜਿਹੜਾ ਬਜਟ ਬਣਨਾ ਚਾਹੀਦਾ ਸੀ, ਇਹ ਮੋਦੀ ਸਰਕਾਰ ਨੇ ਘਟਾ ਘਟਾ ਕੇ ਛਿਆਹਠ ਹਜ਼ਾਰ ਕਰੋੜ ਤੇ ਲਿਆਤਾ। ਜਿਹੜਾ ਸੌ ਬੰਦੇ ਦਾ ਸੌ ਦਿਨ ਦੀ ਮੰਗ ਉਸ ਵੇਲੇ ਦੋ ਹਜ਼ਾਰ ਪੰਜ ਚ ਮੰਨੀ ਗਈ ਸੀ, ਉਸ ਤੋਂ ਦਿਨ ਨਹੀਂ ਵਧਾਏ ਗਏ, ਪਰਿਵਾਰ ਦੇ ਮੈਂਬਰ ਨਹੀਂ ਵਧਾਏ ਗਏ। ਦਿਹਾੜੀ ਇੱਕ ਹਜ਼ਾਰ ਮੰਗ ਰਿਹਾ ਹੈ ਮਜ਼ਦੂਰ, ਲੇਕਿਨ ਇਹ ਚਾਰ ਸੌ ਸਾਢੇ ਤਿੰਨ ਸੌ ਤੇ ਖੜੀ ਹੈ। ਇਸੇ ਤਰ੍ਹਾਂ ਜਿਹੜੇ ਕੇਂਦਰੀ ਕਾਰਖਾਨਿਆਂ ਦੇ ਮਜ਼ਦੂਰ ਹੈ, ਉਹਨਾਂ ਦੇ ਜਿਹੜੇ ਚਾਰ ਕੋਡ ਬਣਾ ਦਿੱਤੇ ਗਏ, ਜਿਹੜੀਆਂ ਸਦੀਆਂ ਤੋਂ ਲੈ ਕੇ ਅਨੇਕਾਂ ਕੁਰਬਾਨੀਆਂ ਕਰਕੇ ਮਜ਼ਦੂਰਾਂ ਨੇ ਖੂਨ ਡੋਲ੍ਹ ਕੇ ਆਪਣੀ ਜਥੇਬੰਦੀ ਬਣਾਉਣ ਦੇ ਕਾਨੂੰਨ, ਆਪਣੀ ਹੜਤਾਲ ਕਰਨ ਦੇ ਕਾਨੂੰਨ ਜਿੱਤੇ ਸੀ। ਅੱਠ ਘੰਟੇ ਦੀ ਦਿਹਾੜੀ ਦੇ ਕਾਨੂੰਨ ਜਿੱਤੇ ਸੀ। ਅੱਜ ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਬਾਰਾਂ ਬਾਰਾਂ ਘੰਟੇ ਕੰਮ ਲਿਆ ਜਾ ਰਿਹਾ ਹੈ ਤੇ ਜਿਹੜਾ ਕੁਛ ਜਥੇਬੰਦੀਆਂ ਕਰਨਾ ਚਾਹੁੰਦੀਆਂ, ਉਹਨਾਂ ਦੇ ਉੱਤੇ ਰੋਕ ਲਾਈ ਜਾ ਰਹੀ ਹੈ। ਸੋ ਟਾਈਮ ਹੋ ਗਿਆ, ਸੈਕਟਰੀ ਖੜਾ ਹੋ ਗਿਆ, ਗੱਲਾਂ ਬੜੀਆਂ ਕਰਨ ਵਾਲੀਆਂ ਹੋਰ ਸਾਥੀ ਕਰ ਲੈਣਗੇ। ਮੇਰੀ ਬੇਨਤੀ ਇੱਕ ਹੈ, ਕੀ ਹੈ ਵੀ ਦਿੱਲੀ ਤੋਂ ਅਸੀਂ ਮੋਰਚਾ ਜਿੱਤ ਕੇ ਆਏ, ਖਦਸ਼ਾ ਉਸ ਵੇਲੇ ਵੀ ਜ਼ਾਹਰ ਸੀ ਕਿ ਜਿੱਤ ਬਹੁਤ ਵੱਡੀ ਹੈ, ਬਹੁਤ ਵੱਡੀ ਜਿੱਤ ਹੈ, ਦੁਨੀਆ ਪੱਧਰ ਦਾ ਕਿਸਾਨ ਸੰਘਰਸ਼ ਸੀ, ਦੁਨੀਆ 'ਚ ਡੰਕੇ ਵੱਜ ਗਏ ਵੀ ਕੀ ਅਸੀਂ ਇਹਨੂੰ ਸਾਂਭ ਕੇ ਰੱਖ ਲਾਂਗੇ। ਮਿੱਤਰੋ, ਜਦੋਂ ਅਸੀਂ ਸੰਭੂ ਬਾਰਡਰ ਪਾਰ ਕਰਿਆ, ਨਜ਼ਰ ਲੱਗ ਗਈ, ਮੋਰਚਾ ਖਿੰਡ ਗਿਆ। ਜਿਹਦਾ ਜੇ ਕੋਈ ਕਹੇ ਵੀ ਇੱਕ ਹੈ, ਬਾਰਡਰ ਤੇ ਬੈਠੇ ਸਾਰੇ ਭਰਾ ਤੁਹਾਡੇ, ਕੁਛ ਜਿਹੜੇ ਕਿਸਾਨ ਮੋਰਚੇ ਵਾਲੇ ਆ, ਆਹ ਬੱਟ ਨਾਲ ਹੀ ਅੱਡ ਬੈਠੇ ਆ, ਜਿਹਦੀ ਇਕੱਠੇ ਰਹਿੰਦੇ ਸੀ। ਪਤਾ ਨਹੀਂ ਕੀ ਹੈ, ਗੱਲ ਉਹੀ ਕਰਨੀ ਹੈ, ਲੇਕਿਨ ਇਕੱਠੇ ਹੋਣ ਵਾਸਤੇ ਥੋੜੀ ਜਿਹੀ ਸ਼ਰਮ ਮਹਿਸੂਸ ਹੋ ਰਹੀ ਹੈ। ਇਹ ਗੱਲਾਂ ਸਾਨੂੰ ਛੱਡਣੀਆਂ ਪੈਣਗੀਆਂ, ਸਾਡੀਆਂ ਜਥੇਬੰਦੀਆਂ ਦੇ ਲੀਡਰਾਂ ਨੂੰ ਵੀ, ਜਿਹੜੇ ਉਹਨਾਂ ਦੇ ਆ ਉਹਨਾਂ ਨੂੰ ਵੀ। ਅਸੀਂ ਚਾਲੀ ਪੰਜਾਹ ਸਾਲ ਇਕੱਲੇ ਲੜਦੇ ਰਹੇ, ਕੋਈ ਮੰਗ ਨਹੀਂ ਮਨਾਈ ਗਈ। ਜਦੋਂ ਅਸੀਂ ਇਕੱਠੇ ਹੋ ਕੇ ਗਏ, ਦੁਨੀਆ ਦਾ ਹਿਟਲਰ ਕਹਾਉਣ ਵਾਲਾ ਮੋਦੀ ਉਹਨੂੰ ਗੋਡੇ ਕਰ ਪਰਨੇ ਕਰ ਗਿਆ। ਹੁਣ ਵੀ ਬੇਨਤੀ ਹੈ ਕਿ ਜੇ ਕਿਸਾਨ ਬਚਾਉਣਾ ਹੈ, ਮੰਡੀਆਂ ਬਚਾਉਣੀਆਂ ਹੈ, ਮਜ਼ਦੂਰ ਬਚਾਉਣਾ ਹੈ, ਪਬਲਿਕ ਸੈਕਟਰ ਬਚਾਉਣਾ ਹੈ, ਤਾਂ ਸਾਨੂੰ ਵਿਸ਼ਾਲ ਏਕਤਾ ਕਰਨੀ ਪਊਗੀ। ਇਹਨਾਂ ਸ਼ਬਦਾਂ ਨਾਲ ਹੀ ਮੈਂ ਆਪਣੀ ਗੱਲ ਸਮਾਪਤ ਕਰਦਾ। ਜੈ ਜਨਤਾ, ਜੈ ਕਿਸਾਨ।